ਅੰਮ੍ਰਿਤਸਰ ਦੇ ਵਿੱਚ ਪਿਸਤੌਲ ਦੀ ਨੋਕ ਤੇ ਲੁੱਟਾਂ ਕਰਨ ਵਾਲੇ 3 ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਗ੍ਰਿਫਤਾਰ ਕੀਤਾ ਗਿਆ ਹੈ। ਨਾਕੇਬੰਦੀ ਦੌਰਾਨ ਪਹਿਲਾਂ 2 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੋਂ ਪੁੱਛਗਿੱਛ ਤੋਂ ਬਾਅਦ ਤੀਸਰੇ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਤੋਂ ਇੱਕ ਕਾਰ ਦੇ ਸਮੇਤ 2 ਪਿਸਤੌਲ, ਕਾਰਤੂਸ ਅਤੇ 260 ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਅੰਮ੍ਰਿਤਸਰ ਦੇ ਗੈਂਗਸਟਰ ਦੇ ਨਾਲ ਇਹਨਾਂ ਦੇ ਸਬੰਧ ਦੱਸੇ ਜਾਂਦੇ ਨੇ। ਲੁੱਟਾਂ ਖੋਹਾਂ ਦੇ ਮਾਮਲਿਆਂ ਦੇ ਵਿੱਚ ਲੋੜੀਂਦੇ ਸੀ। ਅੰਮ੍ਰਿਤਸਰ ਵਿੱਚ ਪੁਲਿਸ ਵਿਖਾ ਕੇ ਲੁੱਟਾਂ ਖੋਹਾਂ ਕਰਨ ਵਾਲੇ 3 ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਕਾਰ ਸਮੇਤ ਮੁਲਜ਼ਮਾਂ ਕੋਲੋਂ ਦੋ ਪਿਸਤੌਲ, 260 ਗ੍ਰਾਮ ਹੈਰੋਇਨ ਅਤੇ ਕਾਰਤੂਸ ਬਰਾਮਦ ਹੋਏ ਨੇ। ਮਜੀਠਾ ਪੁਲਿਸ ਨੇ ਊਦੋ ਨੰਗਲ ਪੁਲ ਕੋਲ ਨਾਕਾ ਲਗਾ ਕੇ ਪਹਿਲਾਂ 2 ਨੌਜਵਾਨਾਂ ਨੂੰ ਜ਼ੈਨ ਕਾਰ ਸਮੇਤ ਗ੍ਰਿਫਤਾਰ ਕੀਤਾ। ਪੁੱਛਗਿੱਛ ਤੋਂ ਬਾਅਦ ਤੀਜਾ ਨੌਜਵਾਨ ਗ੍ਰਿਫਤਾਰ ਕੀਤਾ ਗਿਆ।
ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਮਲਕੀਤ ਸਿੰਘ ਉਰਫ ਨਵਾਬ ਅਤੇ ਇੱਕ ਰਣਜੋਤ ਸਿੰਘ ਵਾਸੀ ਊਦੋ ਨੰਗਲ। ਇਹਨਾਂ ਪਾਸੋਂ ਕੰਟਰੀ ਮੇਡ ਪਿਸਟਲ ਨਾਲ ਲਾਈਵ ਐਮੂਨੀਸ਼ਨ ਤੇ ਇਹਨਾਂ ਦੀ ਜਿਹੜੀ ਕਾਰ ਇੱਕ ਬਰਾਮਦ ਹੋਈ ਹੈ, ਜਿਹਦੇ ਵਿੱਚ ਟਰੈਵਲ ਕਰ ਰਹੇ ਸੀ, ਉਹਦੇ ਵਿੱਚ 260 ਗ੍ਰਾਮ ਦੇ ਕਰੀਬ ਹੈਰੋਇਨ ਜਿਹੜੀ ਹੈ ਬਰਾਮਦ ਹੋਈ ਹੈ। ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਹੀ ਇੱਕ ਇਹਨਾਂ ਦਾ ਸਾਥੀ ਜਿਹੜਾ ਕਾਫੀ ਇਸ ਗਰੁੱਪ ਦੇ ਵਿੱਚ ਐਕਟਿਵਲੀ ਕੰਮ ਕਰ ਰਿਹਾ ਸੀ, ਜੋ ਕਿ ਇਸ ਸਮੇਂ ਜੇਰੇ ਇਲਾਜ ਹੈ ਹਰਗੁਣ ਹਸਪੀਟਲ ਦੇ ਵਿੱਚ, ਉਹਨੂੰ ਵੀ ਪੁਲਿਸ ਨੇ ਇਸ ਮੁਕੱਦਮੇ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਅਰੈਸਟ ਕੀਤਾ।